ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਦਿਨ ਬਰ ਦਿਨ ਜਿਹੜੇ ਆ ਡੂੰਘੀ ਖੱਡ ਦੇ ਵਿੱਚ ਜਾਂਦੇ ਜਾ ਰਹੇ ਨੇ ਔਰ ਉਸ ਦੇ ਬਾਵਜੂਦ ਜਿਹੜੇ ਆ ਮੋਟਰਸਾਈਕਲ ਚੋਰੀ ਕਰਨ ਦੇ ਵਿੱਚ ਜਿਹੜੇ ਕਾਮਯਾਬ ਹੁੰਦੇ ਨੇ। ਇੱਥੇ ਹੀ ਇੱਕ ਮਾਮਲਾ ਦੇਖਣ ਨੂੰ ਆਇਆ ਪਿੰਡ ਪੁਰਾਣੀਆਂ ਬਾਗਰੀਆਂ ਤੋਂ, ਜਸ਼ਨਪ੍ਰੀਤ ਸਿੰਘ ਸਨ of Sukhdev Singh ਔਰ ਉਹਨਾਂ ਵੱਲੋਂ ਜਿਹੜੇ ਤਿੰਨ ਮੋਟਰਸਾਈਕਲ ਚੋਰੀ ਕੀਤੇ ਗਏ ਸੀ। ਭੈਣੀ ਮੀਆਂ ਖਾਂ ਪੁਲਿਸ ਪਾਰਟੀ ਸਮੇਤ ਜਿਹੜਾ ਵਾ ਮੁੱਲਾਵਾਲ ਟੀ ਪੁਆਇੰਟ ਤੇ ਨਾਕਾ ਲਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤਿੰਨਾਂ ਮੋਟਰਸਾਈਕਲਾਂ ਦੀ ਬਰਾਮਦਗੀ ਹੋ ਚੁੱਕੀ ਆ। ਸੋ ਕਰਦੇ ਹਾਂ ਗੱਲਬਾਤ ਏਐਸਆਈ ਤੀਰਥ ਸਿੰਘ ਅਤੇ ਅਵਤਾਰ ਸਿੰਘ ਜੀ ਦੇ ਨਾਲ। ਹਾਂਜੀ ਸਰ, ਇੱਕ ਮੁੰਡਾ ਤੁਸੀਂ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ ਮੋਟਰਸਾਈਕਲ ਬਰਾਮਦ ਹੋਏ ਨੇ, ਇਹ ਕਿੱਥੇ ਨਾਕਾ ਲਾਇਆ ਸੀ ਜਿਹੜਾ ਮੁੰਡਾ ਜਿਹੜਾ ਗ੍ਰਿਫਤਾਰ ਕੀਤਾ ਹੈ ਤੁਸੀਂ?
ਇਹ ਜਸ਼ਨਪ੍ਰੀਤ ਦਾ ਮੁੰਡਾ ਪੁਰਾਣੀਆਂ ਬਾਗੜੀਆਂ ਦਾ ਤੇ ਏਐਸਆਈ ਤੀਰਥ ਰਾਮ ਸਾਡੇ ਥਾਣੇ ਦੇ ਮੌਜੂਦ ਆ। ਉਹਨਾਂ ਸਮੇਤ ਪੁਲਿਸ ਪਾਰਟੀ ਮੁੱਲਾਵਾਲ ਤੁਸੀਬਾਂ ਤੇ ਨਾਕਾ ਲਾਇਆ ਸੀ। ਕਿਸੇ ਨੇ ਇਹਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਜਸਨਪ੍ਰੀਤ ਸਿੰਘ ਆ, ਇਹ ਮੋਟਰਸਾਈਕਲ ਚੋਰੀ ਕਰਕੇ ਕਰਨ ਦਾ ਆਦੀ ਆ ਤੇ ਅੱਜ ਬੁੱਢੇ ਵਾਲੀ ਸਾਈਡ ਤੋਂ ਆ ਰਿਹਾ। ਤੇ ਤੀਰਥ ਰਾਮ ਨੇ ਨਾਕਾ ਲਗਾ ਕੇ ਸਮੇਤ ਪੁਲਿਸ ਪਾਰਟੀ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ ਇਹ ਮੋਟਰਸਾਈਕਲ ਸਮੇਤ। ਜਿਹੜਾ ਮੋਟਰਸਾਈਕਲ ਆ, ਇਹਦੇ ਕੋਈ ਡਾਕੂਮੈਂਟ ਮੌਕੇ ਤੇ ਪੇਸ਼ ਨਹੀਂ ਕਰ ਸਕਦਾ।
ਇਹ ਕਿੰਨੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਆ?
ਇਹਦੇ ਕੋਲ ਦੋ ਹੋਰ ਮੋਟਰਸਾਈਕਲ ਬਰਾਮਦ ਹੋਏ ਆ। ਉੱਨੀ ਤਰੀਕ ਨੂੰ ਆਪਾਂ ਪੇਸ਼ ਕੀਤਾ ਸੀ ਮਾਨਯੋਗ ਅਦਾਲਤ ਦੇ ਵਿੱਚ, ਉੱਥੋਂ ਦੋ ਦਿਨ ਦਾ ਪੁਲਿਸ ਰਿਮਾਂਡ ਲੈਂਦਾ ਸੀ ਤੇ ਮਿਤੀ ਵੀਹ ਨੌ ਚੌਵੀ ਨੂੰ ਇਸੇ ਤੀਰਥ ਰਾਮ ਦੇ ਸਮੇਤ ਪੁਲਿਸ ਪਾਰਟੀ ਇਹਦੇ ਪਿੰਡ ਬਾਗੜੀਆਂ ਲਾਗੇ ਨਾਲਾ ਵਗਦਾ ਸੀ, ਉਹਦੇ ਸਰਕੰਡਿਆਂ 'ਚ ਇਹਨੇ ਦੋ ਮੋਟਰਸਾਈਕਲ ਲੰਘਾਏ ਸੀ ਉੱਥੇ ਚੋਰੀ ਦੇ। ਇਹ ਵੀ ਇਹਨੇ ਮੋਟਰਸਾਈਕਲ ਉਹ ਕਿਤੇ ਵੇਚਣੇ ਸੀ ਤੇ ਉਹ ਵੀ ਆਪਾਂ ਰਿਕਵਰ ਕਰ ਲਏ, ਬਰਾਮਦ ਕਰ ਲਏ।
ਪਹਿਲਾਂ ਵੀ ਇੱਥੇ ਕੋਈ ਮੁਕੱਦਮਾ ਦਰਜ ਹੈ ਕਿ ਨਹੀਂ?
ਨਹੀਂ, ਪਹਿਲਾਂ ਇੱਥੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।